ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮਧੂ ਆਪਣੀ ਸੱਸ ਨੂੰ ਲੈ ਕੇ ਬ੍ਰਿਧਆਸ਼ਰਮ ਪਹੁੰਚ ਜਾਂਦੀ ਹੈ ਤੇ ਗੱਡੀ ਦਾ ਗੇਟ ਖੋਲ੍ਹਦੀ ਹੈ। ਮਧੂ ਥੱਲੇ ਉਤਰਦੀ ਹੈ, ਉਹਦੇ ਚਿਹਰੇ ਤੇ ਮੁਸਕਾਨ ਸੀ ਤੇ ਉਹ ਅੰਦਰੋਂ ਅੰਦਰੀ ਬਹੁਤ ਖੁਸ਼ ਸੀ। ਤੇ ਫਿਰ ਉਹ ਡਿੱਕੀ ਖੋਲ੍ਹਦੀ ਹੈ ਤੇ ਉੱਥੋਂ ਆਪਣੀ ਸੱਸ ਦਾ ਬੈਗ ਕੱਢਦੀ ਹੈ। ਫਿਰ ਉਹਦੇ ਪਿੱਛੇ ਪਿੱਛੇ ਉਸਦੀ ਸੱਸ ਵੀ ਗੱਡੀ ਤੋਂ ਉਤਰ ਜਾਂਦੀ ਹੈ। ਉਹਦੀ ਅੱਖਾਂ 'ਚ ਹੰਝੂ ਸੀ ਤੇ ਡਰਾਈਵਿੰਗ ਸੀਟ ਤੇ ਉਹਦਾ ਪੁੱਤ ਬੈਠਾ ਹੋਇਆ ਸੀ। ਮਧੂ ਸਭ ਤੋਂ ਪਹਿਲਾਂ ਬ੍ਰਿਧਆਸ਼ਰਮ 'ਚ ਪਹੁੰਚ ਜਾਂਦੀ ਹੈ ਤੇ ਉੱਥੋਂ ਜਾ ਕੇ ਕੁਛ ਉਹ ਇਦਾਂ ਦਾ ਦੇਖਦੀ ਹੈ ਕਿ ਉਹਦੇ ਹੱਥ ਦਾ ਬੈਗ ਹੈ ਜੋ ਧੜੰਮ ਨਾਲ ਥੱਲੇ ਗਿਰ ਜਾਂਦਾ ਹੈ। ਇਦਾਂ ਦਾ ਉਹਨੇ ਕੀ ਵੇਖ ਲਿਆ ਜਿਹੜਾ ਉਹਦੇ ਬੈਗ ਉਹਦੇ ਹੱਥਾਂ 'ਚੋਂ ਛੁੱਟ ਕੇ ਨੀਚੇ ਡਿੱਗਿਆ? ਤਾਂ ਦੋਸਤੋ, ਪੂਰੀ ਘਟਨਾ ਦੀ ਸੱਚਾਈ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਆਪ ਜੀ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦਿਓ ਤਾਂ ਕਿ ਸਾਡੇ ਆਉਣ ਵਾਲੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਅੱਗੇ ਗੱਲ। ਦੋਸਤੋ, ਅੱਜ ਦੀ ਕਹਾਣੀ 'ਚ ਇੱਕ ਜਾਨਕੀ ਨਾਂ ਦੀ ਔਰਤ ਹੈ ਜਿਨ੍ਹਾਂ ਆਪਣੇ ਇਕੱਲੇ ਇਕੇਰੇ ਪੁੱਤ ਨੂੰ ਬੜੇ ਚਾਵਾਂ ਨਾਲ ਪਾਲਿਆ ਸੀ। ਉਸ ਦਾ ਪੁੱਤ ਜਦੋਂ 8 ਸਾਲ ਦਾ ਸੀ, ਉਸੇ ਟਾਈਮ ਉਹਦੇ ਪਤੀ ਦੀ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਜਾਨਕੀ ਨੇ ਘਰ ਘਰ ਕੰਮ ਕਰਕੇ ਬੜਾ ਔਖਾ ਹੀ ਆਪਣੇ ਪੁੱਤ ਨੂੰ ਪਾਲਿਆ ਸੀ। ਵੱਡਾ ਹੋਣ ਤੋਂ ਬਾਅਦ ਉਹਦਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਬਾਅਦ ਹੁਣ ਉਹਦੇ ਟੱਬਰ 'ਚ ਤਿੰਨ ਮੈਂਬਰ ਸੀ, ਇੱਕ ਜਾਨਕੀ, ਇੱਕ ਉਹਦਾ ਪੁੱਤ ਸੁਨੀਲ ਤੇ ਇੱਕ ਉਹਦੀ ਬਹੂ ਜਿਹਦਾ ਨਾਂ ਸੀ ਮਧੂ। ਤਿੰਨੋਂ ਮਿਲ ਕੇ ਉਸ ਘਰ ਵਿੱਚ ਰਹਿੰਦੇ ਸੀ ਤੇ ਜੋ ਪੁੱਤ ਸੀ ਉਹ ਬਹੁਤ ਹੀ ਸੰਸਕਾਰੀ ਸੀ ਤੇ ਆਪਣੀ ਮਾਂ ਦਾ ਬਹੁਤ ਖਿਆਲ ਰੱਖਦਾ ਸੀ। ਉਹ ਪੈਸੇ ਕਮਾ ਕੇ ਘਰ ਚਲਾਉਂਦਾ ਸੀ ਤੇ ਆਪਦੀ ਮਾਂ ਨੂੰ ਲਿਆ ਕੇ ਦਿੰਦਾ ਸੀ। ਹੌਲੀ ਹੌਲੀ ਟਾਈਮ ਟੱਪਦਾ ਹੈ ਤੇ ਜੋ ਜਾਨਕੀ ਹੈ ਉਹ ਬਹੁਤ ਜ਼ਿਆਦਾ ਬਜ਼ੁਰਗ ਹੋਣ ਲੱਗੀ ਹੋ ਗਈ ਸੀ। ਹੌਲੀ ਹੌਲੀ ਬੜੀ ਹੱਸੀ ਖੁਸ਼ੀ ਟਾਈਮ ਟੱਪ ਰਿਹਾ ਸੀ ਤੇ ਜੋ ਜਾਨਕੀ ਹੈ ਉਹ ਬਹੁਤ ਜ਼ਿਆਦਾ ਬਜ਼ੁਰਗ ਹੋ ਗਈ ਸੀ। ਉਹਨੂੰ ਚੰਗੀ ਤਰ੍ਹਾਂ ਨਹੀਂ ਦਿਖਦਾ ਸੀ ਤੇ ਚੰਗੀ ਤਰ੍ਹਾਂ ਦੇਖਣ ਵਾਸਤੇ ਉਹ ਚਸ਼ਮਾ ਲਾਉਂਦੀ ਸੀ। ਤਾਂ ਦੋਸਤੋ, ਇੱਕ ਦਿਨ ਸਵੇਰ ਦੀ ਗੱਲ ਹੈ, ਜਾਨਕੀ ਸਵੇਰੇ ਸਵੇਰੇ ਉੱਠ ਕੇ ਮੰਦਿਰ ਜਾਂਦੀ ਹੁੰਦੀ ਸੀ ਤੇ ਸਵੇਰੇ ਸਵੇਰੇ ਉੱਠ ਕੇ ਉਹ ਰਸੋਈ 'ਚ ਕੁਝ ਕੰਮ ਕਰ ਰਹੀ ਸੀ ਤਾਂ ਉਦੋਂ ਹੀ ਉਹਦਾ ਪੁੱਤ ਆਪਣੇ ਕਮਰੇ 'ਚੋਂ ਨਿਕਲਦਾ ਹੈ ਤੇ ਪਿੱਛੇ ਦੇ ਪਿੱਛੇ ਉਹਦੀ ਘਰ ਵਾਲੀ ਮਧੂ ਉਹਨੂੰ ਆਵਾਜ਼ ਲਾਉਂਦੀ ਹੈ, ਕਹਿੰਦੀ ਹੈ, "ਸੁਨੀਲ, ਤੈਨੂੰ ਕਿੰਨੇ ਵਾਰੀ ਕਿਹਾ ਹੈ, ਸਵੇਰੇ ਸਵੇਰੇ ਦਰਵਾਜ਼ਾ ਨਾ ਖੋਲ੍ਹਿਆ ਕਰ, ਤੇਰੀ ਮਾਂ ਇੰਨੀ ਜਲਦੀ ਉੱਠ ਜਾਂਦੀ ਹੈ ਤੇ ਮੇਰੀ ਨੀਂਦ ਖਰਾਬ ਹੋ ਜਾਂਦੀ ਹੈ। ਵੈਸੇ ਵੀ ਮੈਂ ਘਰ ਦਾ ਸਾਰਾ ਕੰਮ ਕਰਦੀ ਹਾਂ, ਮੈਂ ਥੱਕੀ ਹੁੰਨੀ ਹਾਂ, ਫਿਰ ਵੀ ਮੇਰੀ ਨੀਂਦ ਖਰਾਬ ਹੋ ਜਾਂਦੀ ਹੈ ਤੇ ਮੈਨੂੰ ਜਲਦੀ ਉੱਠਣਾ ਪੈਂਦਾ ਹੈ।" ਫਿਰ ਉਹਦਾ ਪਤੀ ਸੁਨੀਲ ਕਹਿੰਦਾ ਹੈ ਕਿ ਤੂੰ ਕਿੰਨਾ ਕੁ ਕੰਮ ਕਰਦੀ ਹੈ, ਕੰਮ ਵਾਲੀ ਆ ਕੇ ਘਰ ਦਾ ਸਾਰਾ ਕੰਮ ਕਰ ਤਾਂ ਜਾਂਦੀ ਹੈ। ਆਹ ਗੱਲ ਸੁਣ ਕੇ ਮਧੂ ਕਹਿੰਦੀ ਹੈ, "ਤੈਨੂੰ ਪਤਾ ਘਰ ਦੇ ਅੰਦਰ ਕਿੰਨੇ ਕੰਮ ਹੁੰਦੇ ਨੇ, ਤੂੰ ਐਵੇਂ ਕਰ, ਤੇਰੀ ਮਾਂ ਨੂੰ ਬ੍ਰਿਧਆਸ਼ਰਮ ਛੱਡ ਆ, ਇਹਦਾ ਮਨ ਉਹੀ ਉੱਥੇ ਲੱਗ ਜਾਏਗਾ ਤੇ ਨਾਲੇ ਇਹਦੀ ਉਮਰ ਦੇ ਲੋਕ ਉੱਥੇ ਬਹੁਤ ਹੁੰਦੇ ਨੇ, ਤਾਂ ਕਰਕੇ ਇਹਦਾ ਜੀ ਵੀ ਲੱਗਿਆ ਰਹੇਗਾ। ਇਸ ਤੋਂ ਬਾਅਦ ਸੁਨੀਲ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਮਾਂ ਨੇ ਮੈਨੂੰ ਪਾਲ ਪੋਸ ਕੇ ਵੱਡਾ ਇਸ ਦਿਨ ਵਾਸਤੇ ਨਹੀਂ ਕੀਤਾ ਕਿ ਮੈਂ ਉਹਨੂੰ ਉੱਥੇ ਛੱਡ ਆਵਾਂ। ਇਹਨੇ ਮੇਰੀ ਖੁਸ਼ੀਆਂ ਵਾਸਤੇ ਪਤਾ ਨਹੀਂ ਕਿੰਨੇ ਕੁ ਦੁੱਖ ਝੱਲੇ ਨੇ ਤੇ ਕਿ ਤੂੰ ਕਹਿੰਦੀ ਹੈ ਇਸ ਨੂੰ ਬ੍ਰਿਧਆਸ਼ਰਮ ਛੱਡ ਆ, ਮੈਂ ਇਸ ਨੂੰ ਕਦੇ ਨਹੀਂ ਛੱਡ ਕੇ ਆਂਦਾ। ਇੰਨਾ ਕਹਿ ਕੇ ਉਹ ਆਪਦੀ ਘਰਵਾਲੀ ਨੂੰ ਚੁੱਪ ਕਰਾ ਦਿੰਦਾ ਹੈ ਤੇ ਉੱਥੋਂ ਬਾਹਰ ਨੂੰ ਲੰਘ ਜਾਂਦਾ ਹੈ। ਇੱਧਰ ਜਿਹੜੀ ਜਾਨਕੀ ਸੀ, ਉਹ ਰਸੋਈ 'ਚ ਸਾਰੀਆਂ ਗੱਲਾਂ ਸੁਣ ਰਹੀ ਸੀ। ਆਹ ਸੁਣਨ ਤੋਂ ਬਾਅਦ ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ। ਉਸ ਤੋਂ ਬਾਅਦ ਉਹ ਮੰਦਿਰ ਜਾਣ ਵਾਸਤੇ ਤਿਆਰ ਹੋ ਜਾਂਦੀ ਹੈ। ਐਸੇ ਤਰ੍ਹਾਂ ਹੌਲੀ ਹੌਲੀ ਦਿਨ ਲੰਘ ਰਹੇ ਸੀ। ਇੱਕ ਦਿਨ ਜਾਨਕੀ ਆਪਣੀ ਪੁੱਤ ਦੀ ਘਰਵਾਲੀ ਨੂੰ ਕਹਿੰਦੀ ਹੈ ਕਿ ਬਹੂ, ਮੇਰਾ ਚਸ਼ਮਾ ਟੁੱਟ ਗਿਆ ਹੈ ਤੂੰ ਪੁੱਤ ਨੂੰ ਕਹਿ ਕੇ ਮੇਰਾ ਦੂਜਾ ਚਸ਼ਮਾ ਮੰਗਾ ਦੇ। ਤੇ ਉਦੋਂ ਮਧੂ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮਾਂ, ਇਸ ਮਹੀਨੇ ਦਾ ਖਰਚ ਤਾਂ ਕੁਝ ਜ਼ਿਆਦਾ ਹੋ ਗਿਆ ਹੈ, ਆਹ ਚਸ਼ਮਾ ਤੈਨੂੰ ਅਗਲੇ ਮਹੀਨੇ ਲਿਆ ਦਾਂਗੀ। ਉਹ ਕਹਿ ਦਿੰਦੀ ਹੈ ਕਿ ਤੂੰ ਇਸ ਮਹੀਨੇ ਰਹਿਣ ਦੇ, ਇਸ ਮਹੀਨੇ ਇਸੇ ਨਾਲ ਕੰਮ ਚਲਾ ਲਾ। ਤੇ ਜਾਨਕੀ ਆਹ ਗੱਲ ਸੁਣ ਕੇ ਆਪਦੇ ਕੰਮ ਲੱਗ ਜਾਂਦੀ ਹੈ। ਹੌਲੀ ਹੌਲੀ ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਜਾਨਕੀ ਰਸੋਈ ਦੇ ਅੰਦਰ ਚਾਹ ਬਣਾ ਰਹੀ ਸੀ ਤੇ ਉਦੋਂ ਇੱਕ ਗਲਾਸ ਜੋ ਕਿ ਵਾਹਵਾ ਮਹਿੰਗਾ ਸੀ, ਉਹਦੇ ਹੱਥੋਂ ਗਿਰ ਜਾਂਦਾ ਹੈ। ਜਿਵੇਂ ਹੀ ਗਲਾਸ ਗਿਰਦਾ ਹੈ, ਉਹਦੀ ਨੂੰਹ ਉੱਥੇ ਭੱਜ ਕੇ ਆਉਂਦੀ ਹੈ ਤੇ ਆ ਕੇ ਆਪਣੀ ਸੱਸ ਨੂੰ ਗਾਲਾਂ ਕੱਢਣ ਲੱਗ ਜਾਂਦੀ ਹੈ। ਕਹਿੰਦੀ ਹੈ, ਤੈਨੂੰ ਦਿਖਦਾ ਨਹੀਂ, ਇੰਨਾ ਮਹਿੰਗਾ ਗਲਾਸ ਹੈ, ਮੇਰਾ ਡੈਡੀ ਫਰਾਂਸ ਤੋਂ ਲੈ ਕੇ ਆਇਆ ਸੀ। ਆਹ ਸਭ ਰੌਲਾ ਸੁਣ ਕੇ ਉਹਦਾ ਪੁੱਤ ਵੀ ਸੁਨੀਲ ਵੀ ਉੱਥੇ ਆ ਜਾਂਦਾ ਹੈ ਤੇ ਉਹ ਆ ਕੇ ਇੱਕਦਮ ਕਹਿੰਦਾ ਹੈ, ਕੀ ਹੋ ਰਿਹਾ ਹੈ? ਗਿਲਾਸ ਹੀ ਤਾਂ ਟੁੱਟਿਆ ਹੈ, ਕੀ ਐਡੀ ਵੱਡੀ ਗੱਲ ਹੋ ਗਈ? ਤੇ ਜਾਨਕੀ ਉੱਥੇ ਖੜ੍ਹੀ ਚੁੱਪਚਾਪ ਸਭ ਕੁਝ ਸੁਣ ਰਹੀ ਸੀ। ਉਹਦਾ ਪੁੱਤ ਉਹਦੀ ਸਾਈਡ ਲੈ ਰਿਹਾ ਸੀ। ਇਸ ਤੋਂ ਬਾਅਦ ਸੁਨੀਲ ਆਪਣੀ ਘਰਵਾਲੀ ਨੂੰ ਸਮਝਾਉਂਦਾ ਹੈ ਕਿ ਐਡੀ ਕੀ ਗੱਲ ਹੋ ਗਈ ਜੇ ਟੁੱਟ ਗਿਆ, ਫਿਰ ਕੀ ਹੋ ਗਿਆ? ਜੇ ਕੋਈ ਚੀਜ਼ ਆਈ ਹੈ ਤਾਂ ਉਹ ਟੁੱਟੇਗੀ ਵੀ। ਇੰਨਾ ਕਹਿ ਕੇ ਉਹ ਆਪਣੀ ਘਰਵਾਲੀ ਨੂੰ ਚੁੱਪ ਕਰਾ ਦਿੰਦਾ ਹੈ। ਇਸ ਤੋਂ ਬਾਅਦ ਆਪਣੇ ਕਮਰੇ ਵੱਲ ਲੰਘ ਜਾਂਦਾ ਹੈ। ਇੱਥੇ ਜਾਨਕੀ ਜੋ ਖੜ੍ਹੀ ਸੀ, ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਹੈ ਤੇ ਉਹ ਆਪਣੇ ਹੰਝੂ ਅੰਦਰ ਹੀ ਪੀ ਕੇ ਤੇ ਅੰਦਰ ਆਪਣੇ ਕਮਰੇ 'ਚ ਸੌਣ ਵਾਸਤੇ ਲੰਘ ਜਾਂਦੀ ਹੈ। ਤੇ ਮਧੂ ਆਪਣੇ ਘਰ ਵਾਲੇ ਕੋਲ ਜਾ ਕੇ ਆਪਦੇ ਘਰ ਵਾਲੇ ਨਾਲ ਲੜਾਈ ਕਰਨ ਲੱਗਦੀ ਹੈ। ਕਹਿੰਦੀ ਹੈ, ਮੈਂਨੇ ਤੈਨੂੰ ਕਿੰਨੇ ਵਾਰੀ ਕਿਹਾ ਹੈ ਕਿ ਇਸ ਬੁੱਢੜੀ ਨੂੰ ਬ੍ਰਿਧ ਆਸ਼ਰਮ 'ਚ ਛੱਡ ਆ, ਉੱਥੇ ਠੀਕ ਰਹੇਗੀ, ਪਰ ਤੁਸੀਂ ਮੇਰੀ ਗੱਲ ਨਹੀਂ ਸੁਣਦੇ। ਫਿਰ ਸੁਨੀਲ ਕਹਿੰਦਾ ਹੈ ਕਿ ਮੈਂ ਕਿਸ ਕਾਰਨ ਤੋਂ ਮਾਂ ਨੂੰ ਬ੍ਰਿਧ ਆਸ਼ਰਮ ਛੱਡ ਆਵਾਂ, ਜਦੋਂ ਇਸ ਨੂੰ ਸਭ ਤੋਂ ਜ਼ਿਆਦਾ ਮੇਰੀ ਲੋੜ ਹੈ, ਉਸ ਟਾਈਮ ਤੂੰ ਕਹਿ ਰਹੀ ਹੈ ਕਿ ਮੈਂ ਇਹਨੂੰ ਉੱਥੇ ਛੱਡ ਆਵਾਂ। ਮੈਂ ਐਵੇਂ ਨਹੀਂ ਕਰਾਂਗਾ। ਮੇਰੀ ਖੁਸ਼ੀਆਂ ਵਾਸਤੇ ਮੇਰੀ ਮਾਂ ਨੇ ਕਿੰਨੇ ਦੁੱਖ ਝੱਲੇ ਨੇ, ਇਹ ਤੈਨੂੰ ਨਹੀਂ ਪਤਾ, ਇਹ ਮੈਂ ਜਾਣਦਾ। ਮੈਂਨੇ ਇੱਕ ਸਾਈਕਲ ਦੀ ਜਿੱਦ ਕੀਤੀ ਸੀ, ਉਸ ਤੋਂ ਬਾਅਦ ਮੇਰੀ ਮਾਂ ਇੱਕ ਸਾਲ ਤੱਕ ਪੈਦਲ ਆਪਣੇ ਕੰਮ ਤੇ ਜਾਂਦੀ ਸੀ ਤੇ ਮੇਰੇ ਬਰਥਡੇ ਤੇ ਉਹਨੇ ਮੈਨੂੰ ਪੈਸੇ ਬਚਾ ਕੇ ਇੱਕ ਸਾਈਕਲ ਲੈ ਕੇ ਦਿੱਤੀ ਸੀ। ਮੇਰੀ ਮਾਂ ਮੇਰੀ ਖੁਸ਼ੀਆਂ ਦਾ ਬਹੁਤ ਖਿਆਲ ਰੱਖਦੀ ਸੀ ਤੇ ਤੂੰ ਕਹਿ ਰਹੀ ਹੈ ਉਸ ਨੂੰ ਮੈਂ ਬ੍ਰਿਧ ਆਸ਼ਰਮ ਛੱਡ ਆਵਾਂ। ਹੁਣ ਉਹਨਾਂ ਨੂੰ ਸਾਡੀ ਲੋੜ ਹੈ, ਮੈਂ ਉਹਨਾਂ ਨੂੰ ਕਦੇ ਨਹੀਂ ਬ੍ਰਿਧ ਆਸ਼ਰਮ ਛੱਡ ਕੇ ਆਉਂਦਾ ਤੇ ਮੈਂ ਉਹਦੀ ਸੇਵਾ ਕਰਾਂਗਾ। ਇੰਨਾ ਕਹਿ ਕੇ ਸੁਨੀਲ ਆਪਦੀ ਘਰਵਾਲੀ ਨੂੰ ਨਾਂਹ ਕਰ ਦਿੰਦਾ ਹੈ ਤੇ ਹੌਲੀ ਹੌਲੀ ਦਿਨ ਐਦਾਂ ਹੀ ਲੰਘਦੇ ਰਹਿੰਦੇ ਨੇ। ਫਿਰ ਇੱਕ ਦਿਨ ਸੁਨੀਲ ਦਾ ਸਾਲਾ ਤੇ ਮਧੂ ਦਾ ਭਾਈ, ਜਿਹਦਾ ਨਾਂ ਕੁਲਦੀਪ ਸੀ, ਉਹ ਘਰੇ ਆਂਦਾ ਹੈ। ਸੁਨੀਲ ਕੁਲਦੀਪ ਨੂੰ ਦੇਖਦਾ ਹੈ ਤਾਂ ਇੱਕਦਮ ਉਹਨੂੰ ਭੱਜ ਕੇ ਜਾਂਦਾ ਹੈ ਤੇ ਦੋਵੇਂ ਭੱਜ ਕੇ ਗਲੇ ਮਿਲਦੇ ਨੇ। ਤਾਂ ਦੋਸਤੋ, ਜੋ ਸੁਨੀਲ ਦਾ ਸਾਲਾ ਸੀ ਕੁਲਦੀਪ, ਦੋਨੇ ਪੱਕੇ ਦੋਸਤ ਸੀ। ਸਾਲੇ ਜੀਜੇ ਦਾ ਰਿਸ਼ਤਾ ਉਹਨਾਂ ਦਾ ਬਾਅਦ ਚ ਬਣਿਆ ਸੀ, ਪਰ ਉਸ ਤੋਂ ਪਹਿਲਾਂ ਇੱਕ ਦੂਜੇ ਦੇ ਉਹ ਪੱਕੇ ਦੋਸਤ ਸੀ। ਤੇ ਕੁਲਦੀਪ ਦੇ ਨਾਲ ਕੁਲਦੀਪ ਦੀ ਘਰਵਾਲੀ ਵੀ ਆਈ ਸੀ ਤੇ ਉਹ ਘਰ ਦੇ ਅੰਦਰ ਆ ਗਏ ਸੀ। ਮਧੂ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸ ਦਾ ਭਾਈ ਆਇਆ ਸੀ ਤੇ ਉਸ ਦੀ ਭਾਬੀ ਵੀ ਆਈ ਸੀ। ਸਾਰੇ ਥੋੜ੍ਹੀ ਦੇਰ ਮਿਲ ਕੇ ਗੱਲਾਂ ਕਰਦੇ ਨੇ। ਉਸ ਤੋਂ ਬਾਅਦ ਸੁਨੀਲ ਕਹਿੰਦਾ ਹੈ ਕਿ ਥੀਏਟਰ 'ਚ ਇੱਕ ਨਵੀਂ ਫਿਲਮ ਲੱਗੀ ਹੈ, ਚੱਲ ਉਹਨੂੰ ਦੇਖ ਕੇ ਆਉਂਦੇ ਹਾਂ। ਉਸ ਤੋਂ ਬਾਅਦ ਕੁਲਦੀਪ, ਕੁਲਦੀਪ ਦੀ ਘਰਵਾਲੀ ਤੇ ਸੁਨੀਲ ਤਿੰਨੇ ਉਸ ਫਿਲਮ ਨੂੰ ਦੇਖਣ ਲੰਘ ਜਾਂਦੇ ਨੇ ਤੇ ਪਿੱਛੇ ਜੋ ਕਿ ਮਧੂ ਸੀ, ਉਹ ਖਾਣ ਪੀਣ ਦੀ ਤਿਆਰੀ ਕਰਨ ਲੱਗ ਜਾਂਦੀ ਹੈ। ਤੇ ਜਾਨਕੀ ਜੋ ਕਿ ਬਹੁਤ ਵਧੀਆ ਖਾਣਾ ਬਣਾਉਂਦੀ ਸੀ, ਘਰ ਦੇ ਅੰਦਰ ਜ਼ਿਆਦਾਤਰ ਉਹ ਹੀ ਖਾਣਾ ਬਣਾਉਂਦੀ ਸੀ। ਤੇ ਮਧੂ ਜਾਨਕੀ ਨੂੰ ਕਹਿੰਦੀ ਹੈ, ਤੂੰ ਛੇਤੀ ਛੇਤੀ ਵਧੀਆ ਤੋਂ ਵਧੀਆ ਖਾਣਾ ਬਣਾ, ਮੇਰੇ ਭਾਈ ਤੇ ਮੇਰੇ ਭਾਬੀ ਆਏ ਨੇ। ਮਧੂ ਦੀ ਸੱਸ ਜਾਨਕੀ ਜੋ ਥੋੜ੍ਹਾ ਬਹੁਤ ਕੰਮ ਲੱਗੀ ਹੋਈ ਸੀ, ਉਸ ਨੂੰ ਛੱਡ ਕੇ ਉਹ ਖਾਣਾ ਬਣਾਉਣ ਦੀ ਤਿਆਰੀ ਕਰਦੀ ਹੈ ਤੇ ਉਹ ਲਾਸਟ 'ਚ ਉਹ ਖੀਰ ਬਣਾਉਂਦੀ ਹੈ। ਖੀਰ 'ਚ ਖੰਡ ਪਾਉਣ ਵਾਸਤੇ ਉਹ ਆਪਦੀ ਬਹੂ ਨੂੰ, ਆਪਦੀ ਨੂੰਹ ਨੂੰ ਆਵਾਜ਼ ਲਾਉਂਦੀ ਹੈ ਕਿ ਮੈਨੂੰ ਖੰਡ ਦਾ ਡੱਬਾ ਦੇ ਦੇ, ਮੈਨੂੰ ਕਿਤੇ ਨਹੀਂ ਮਿਲਿਆ। ਉਹਦੀ ਨੂੰਹ ਆਉਂਦੀ ਹੈ ਤੇ ਖੰਡ ਦੀ ਜਗ੍ਹਾ ਉਹ ਨੂਣ ਦਾ ਡੱਬਾ ਉਹਨੂੰ ਫੜਾ ਕੇ ਲੰਘ ਜਾਂਦੀ ਹੈ।
ਕਿਉਂਕਿ ਉਹਨੂੰ ਬਹੁਤ ਜਲਦਬਾਜ਼ੀ ਸੀ। ਉਹ ਘਰ ਦੀਆਂ ਸਾਫ਼ ਸਫਾਈਆਂ ਕਰ ਰਹੀ ਸੀ, ਉਹਨੂੰ ਸਾਫ਼ ਸਫਾਈਆਂ ਕਰਨ ਦਾ ਟਾਈਮ ਨਹੀਂ ਲੱਗਿਆ ਸੀ। ਉਸ ਦਾ ਭਾਈ ਤੇ ਭਾਬੀ ਇੱਕੋ ਦਮ ਆ ਗਏ ਸੀ। ਉਹ ਛੇਤੀ ਮੂਵੀ ਦੇਖ ਕੇ ਵਾਪਸ ਨਾ ਆ ਜਾਣ, ਇਸ ਕਰਕੇ ਉਹਨਾਂ ਤੋਂ ਆਉਣ ਤੋਂ ਪਹਿਲਾਂ ਸਾਰੀਆਂ ਸਾਫ਼ ਸਫਾਈਆਂ ਕਰ ਲੈਣਾ ਚਾਹੁੰਦੀ ਸੀ। ਇਸ ਕਰਕੇ ਉਹ ਜਲਦਬਾਜ਼ੀ 'ਚ ਉਹ ਨੂਣ ਦਾ ਡੱਬਾ ਫੜਾ ਜਾਂਦੀ ਹੈ। ਸ਼ਾਮ ਨੂੰ ਸਭ ਆ ਜਾਂਦੇ ਹੈ, ਸਭ ਮਿਲ ਕੇ ਖਾਣਾ ਖਾਣ ਬੈਠਦੇ ਨੇ। ਕੁਲਦੀਪ, ਜੋ ਮਧੂ ਦਾ ਭਾਈ ਹੁੰਦਾ ਹੈ, ਉਹ ਇੱਕੋ ਦਮ ਆਪਦੀ ਭੈਣ ਨੂੰ ਕਹਿੰਦਾ ਹੈ ਕਿ ਮਧੂ, ਤੂੰ ਖਾਣਾ ਤਾਂ ਬਹੁਤ ਵਧੀਆ ਬਣਾਉਣਾ ਸਿੱਖ ਗਈ। ਫਿਰ ਮਧੂ ਕਹਿੰਦੀ ਹੈ, ਹਾਂ ਵੀਰੇ, ਮੈਂ ਹੌਲੀ ਹੌਲੀ ਖਾਣਾ ਬਣਾਉਣਾ ਸਿੱਖ ਗਈ ਹਾਂ ਤੇ ਮੈਂ ਬਹੁਤ ਵਧੀਆ ਖਾਣਾ ਬਣਾਇਆ, ਸਭ ਖਾਣਾ ਮੈਨੇ ਹੀ ਬਣਾਇਆ ਹੈ। ਸਾਰੇ ਆਰਾਮ ਨਾਲ ਖਾਣਾ ਖਾਂਦੇ ਹੈ ਤੇ ਉਸ ਦੀ ਵਡਿਆਈ ਕਰਦੇ ਨੇ। ਇਹ ਸਭ ਬੈਠਾ ਸੁਨੀਲ ਵੀ ਸੁਣ ਰਿਹਾ ਸੀ, ਪਰ ਉਹ ਚੁੱਪ ਰਹਿੰਦਾ ਹੈ। ਇਸ ਤੋਂ ਬਾਅਦ ਲਾਸਟ ਨੰਬਰ ਆਂਦਾ ਖੀਰ ਦਾ। ਮਧੂ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮਾਂ ਜੀ, ਜਾ ਕੇ ਰਸੋਈ 'ਚ ਜਾ ਕੇ ਖੀਰ ਲੈ ਕੇ ਆਈਓ। ਉਸਦੀ ਸੱਸ ਖੀਰ ਦਾ ਡੱਬਾ ਲੈ ਕੇ ਆਂਦੀ ਹੈ ਤੇ ਸਾਰਿਆਂ ਨੂੰ ਖੀਰ ਪਾਉਂਦੀ ਹੈ। ਪਰ ਜਦੋਂ ਸਾਰੇ ਇੱਕ ਇੱਕ ਚਮਚ ਖੀਰ ਦਾ ਮਾਰਦੇ ਨੇ, ਖੀਰ 'ਚ ਨੂਣ ਹੁੰਦਾ ਬਹੁਤ ਜ਼ਿਆਦਾ, ਉਹ ਬਹੁਤ ਹੀ ਕੌੜੀ ਹੋ ਚੁੱਕੀ ਹੁੰਦੀ ਹੈ, ਬਹੁਤ ਹੀ ਖਾਰੀ ਹੋ ਚੁੱਕੀ ਹੁੰਦੀ ਹੈ। ਸਾਰੇ ਭੱਜ ਕੇ ਕੁਰਲੀ ਕਰਨ ਵੰਨੀ ਭੱਜਦੇ ਨੇ। ਇੰਨੇ 'ਚ ਮਧੂ ਆਪਦੀ ਸੱਸ ਨੂੰ ਲੜਦੀ ਹੋਈ ਕਹਿੰਦੀ ਹੈ ਕਿ ਤੈਨੂੰ ਚੱਜ ਨਹੀਂ, ਤੂੰ ਖੰਡ ਦੀ ਥਾਂ ਤੇ ਨੂਣ ਪਾਤਾ, ਸਾਰੀ ਖੀਰ ਦੀ ਰਾਂਦ ਵੱਢ ਕੇ ਰੱਖ ਦਿੱਤੀ। ਕੁਲਦੀਪ, ਮਧੂ ਦਾ ਭਾਈ, ਜੋ ਕਿ ਆਹ ਸਭ ਸੁਣ ਰਿਹਾ ਹੁੰਦਾ ਹੈ ਤੇ ਸੁਨੀਲ ਵੀ ਸਭ ਕੁਝ ਸੁਣ ਰਿਹਾ ਹੁੰਦਾ ਹੈ। ਕੁਲਦੀਪ ਇੱਕਦਮ ਕਹਿੰਦਾ ਹੈ, ਪਰ ਤੂੰ ਤਾਂ ਕਹਿ ਰਹੀ ਸੀ ਖਾਣਾ ਤੂੰ ਬਣਾਇਆ ਹੈ, ਫਿਰ ਤੂੰ ਆਪਦੀ ਮਾਂ ਨੂੰ ਕਿਉਂ ਲੜ ਰਹੀ ਹੈ? ਪਰ ਉਸ ਤੋਂ ਬਾਅਦ ਮਧੂ ਕਹਿੰਦੀ ਹੈ ਕਿ ਖਾਣਾ ਮੈਂ ਨਹੀਂ ਬਣਾਇਆ, ਆਹ ਸਾਰਾ ਖਾਣਾ ਮੇਰੀ ਸੱਸ ਨੇ ਬਣਾਇਆ ਹੈ। ਸੁਨੀਲ ਵੀ ਕਹਿੰਦਾ ਹੈ ਕਿ ਇਸ ਘਰ 'ਚ ਖਾਣਾ ਸੱਸ ਹੀ ਬਣਾਉਂਦੀ ਹੈ, ਇਹ ਖਾਣਾ ਬਹੁਤ ਘੱਟ ਬਣਾਉਂਦੀ ਹੈ। ਉਸ ਤੋਂ ਬਾਅਦ ਕੁਲਦੀਪ ਕਹਿੰਦਾ ਹੈ, ਕੀ ਹੋ ਗਿਆ ਜੇ ਨੂਣ ਜ਼ਿਆਦਾ ਪੈ ਗਿਆ, ਕੋਈ ਗੱਲ ਨਹੀਂ, ਇਸ ਨੂੰ ਫੈਂਕ ਦਿਓ, ਇਹਦੇ ਵਿੱਚ ਲੜਾਈ ਕਰਨ ਦੀ ਕੀ ਲੋੜ ਹੈ? ਉਸ ਤੋਂ ਬਾਅਦ ਅਗਲੇ ਦਿਨ ਕੁਲਦੀਪ ਤੇ ਉਸਦੀ ਘਰਵਾਲੀ ਆਪਦੇ ਘਰੇ ਵਾਪਸ ਚਲੇ ਜਾਂਦੇ ਨੇ ਤੇ ਸੁਨੀਲ ਆਪਦੇ ਕੰਮ ਤੇ ਚਲਾ ਜਾਂਦਾ ਹੈ। ਤੇ ਕੁਝ ਦਿਨਾਂ ਬਾਅਦ ਸੁਨੀਲ ਕੁਲਦੀਪ ਨੂੰ ਫੋਨ ਕਰਦਾ ਹੈ ਤੇ ਉਸ ਦਾ ਹਾਲ ਚਾਲ ਪੁੱਛਦਾ ਹੈ, ਪਰ ਕੁਲਦੀਪ ਸਮਝ ਜਾਂਦਾ ਹੈ ਕੋਈ ਨਾ ਕੋਈ ਗੱਲ ਹੈ ਤੇ ਉਹ ਸੁਨੀਲ ਨੂੰ ਪੁੱਛਦਾ ਹੈ ਕਿ ਦੱਸ, ਤੂੰ ਇੰਨਾ ਉਦਾਸ ਕਿਉਂ ਹੈ, ਕੀ ਗੱਲ ਹੈ, ਮੈਨੂੰ ਦੱਸ। ਫਿਰ ਸੁਨੀਲ ਉਸ ਨੂੰ ਸਾਰੀ ਗੱਲ ਦੱਸਦਾ ਹੈ। ਉਹ ਕਹਿੰਦਾ, ਤੇਰੀ ਭੈਣ ਮਧੂ ਮੈਨੂੰ ਹਰ ਤੀਜੇ ਦਿਨ ਕਹਿ ਦਿੰਦੀ ਹੈ ਕਿ ਮੇਰੀ ਮਾਂ ਨੂੰ ਆਪਾਂ ਬਿਰਧ ਆਸ਼ਰਮ ਛੱਡ ਆਉਂਦੇ ਹਾਂ, ਆ ਉੱਥੇ ਰਹੇਗੀ। ਮੈਨੂੰ ਹਰ ਰੋਜ਼ ਉਹ ਗੱਲ ਕਹਿੰਦੀ ਹੈ ਤੇ ਮੈਂ ਮੇਰੀ ਮਾਂ ਨੂੰ ਬਿਰਧ ਆਸ਼ਰਮ ਛੱਡਣਾ ਨਹੀਂ ਚਾਹੁੰਦਾ। ਮੈਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਹਾਂ, ਤੇਰੀ ਭੈਣ ਆਹ ਗੱਲ ਨਹੀਂ ਸਮਝਦੀ। ਉਸ ਤੋਂ ਬਾਅਦ ਕੁਲਦੀਪ ਕੁਝ ਸੋਚਦਾ ਹੈ, ਫਿਰ ਦੋਵੇਂ ਥੋੜ੍ਹੀ ਦੇਰ ਗੱਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਫੋਨ ਕੱਟ ਕੇ ਆਪੋ ਆਪਦੇ ਕੰਮ ਲੱਗ ਜਾਂਦੇ ਨੇ। ਅਗਲੇ ਦਿਨ ਸਵੇਰੇ ਸਵੇਰੇ ਸੁਨੀਲ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਤੂੰ ਜਲਦੀ ਤਿਆਰ ਹੋ ਜਾ, ਆਪਾਂ ਕਿਤੇ ਚੱਲਣਾ ਹੈ। ਉਹਦੀ ਮਾਂ ਨੂੰ ਨਹੀਂ ਪਤਾ ਹੁੰਦਾ ਕਿ ਕਿੱਥੇ ਜਾਣਾ ਹੈ, ਨਾ ਹੀ ਉਹ ਪੁੱਛਦੀ। ਉਹ ਛੇਤੀ ਛੇਤੀ ਤਿਆਰ ਹੋ ਜਾਂਦੀ ਹੈ ਤੇ ਸੁਨੀਲ ਆਪਦੀ ਘਰਵਾਲੀ ਮਧੂ ਨੂੰ ਕਹਿੰਦਾ ਹੈ ਕਿ ਆਪਾਂ ਮਾਂ ਨੂੰ ਬ੍ਰਿਧ ਆਸ਼ਰਮ ਛੱਡਣ ਚੱਲਦੇ ਨੇ। ਇੰਨਾ ਸੁਣ ਕੇ ਉਸ ਦੀ ਘਰਵਾਲੀ ਮਧੂ ਬਹੁਤ ਖੁਸ਼ ਹੋ ਜਾਂਦੀ ਹੈ, ਉਹਦੇ ਮਨ 'ਚ ਲੱਡੂ ਫੁੱਟਣ ਲੱਗ ਜਾਂਦੇ। ਤੰਨੇ ਗੱਡੀ 'ਚ ਬੈਠ ਕੇ, ਸੁਨੀਲ ਗੱਡੀ ਚਲਾ ਰਿਹਾ ਹੁੰਦਾ ਹੈ, ਮਧੂ ਦੇ ਨਾਲ ਬੈਠੀ ਹੁੰਦੀ ਹੈ ਤੇ ਪਿਛਲੀ ਸੀਟ ਤੇ ਸੁਨੀਲ ਦੀ ਮਾਂ ਬੈਠੀ ਹੁੰਦੀ ਹੈ। ਥੋੜ੍ਹੀ ਦੇਰ ਬਾਅਦ ਬ੍ਰਿਧ ਆਸ਼ਰਮ ਆ ਜਾਂਦਾ ਹੈ ਤੇ ਮਧੂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ ਕਿ ਹੁਣ ਇਸ ਬੁੱਢੜੀ ਤੋਂ ਖਹਿੜਾ ਛੁੱਟ ਜਾਏਗਾ।
ਉਹ ਸਭ ਤੋਂ ਪਹਿਲਾਂ ਪਿੱਛੇ ਜਾ ਕੇ ਡਿੱਕੀ ਖੋਲ੍ਹਦੀ ਹੈ ਤੇ ਉਹਦੇ ਚੋਂ ਆਪਦੀ ਸੱਸ ਦਾ ਬੈਗ ਚੁੱਕਦੀ ਹੈ। ਬੈਗ ਚੁੱਕ ਕੇ ਜਲਦੀ ਜਲਦੀ ਉਹ ਬ੍ਰਿਧਆਸ਼ਰਮ ਦੇ ਅੰਦਰ ਜਾਂਦੀ ਹੈ। ਅੰਦਰ ਜਾ ਕੇ ਉਹ ਕੀ ਦੇਖਦੀ ਹੈ, ਉਹਦੇ ਹੱਥ 'ਚੋਂ ਇੱਕਦਮ ਬੈਗ ਛੁੱਟ ਜਾਂਦਾ ਹੈ। ਉਹ ਉੱਥੇ ਖੜ੍ਹੀ ਖੜੋਤੀ ਰਹਿ ਜਾਂਦੀ ਹੈ। ਉਹ ਇੱਕਦਮ ਪੂਰੀ ਹੈਰਾਨ ਤੇ ਅਚੰਭਿਤ ਰਹਿ ਜਾਂਦੀ ਹੈ, ਕਿਉਂਕਿ ਉਹ ਵੇਖ ਲੈਂਦੀ ਹੈ ਉਸਦੇ ਸਾਹਮਣੇ ਉਸਦੇ ਮਾਂ-ਬਾਪ ਬੈਠੇ ਸੀ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਉਹਨਾਂ ਦੇ ਕੱਪੜੇ ਬਹੁਤ ਜ਼ਿਆਦਾ ਖਰਾਬ ਸੀ, ਉਹਨਾਂ ਦੀ ਹਾਲਤ ਬਹੁਤ ਬੁਰੀ ਸੀ। ਉਹਨਾਂ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਜਾਂਦੀ ਹੈ ਤੇ ਉਹਨਾਂ ਨੂੰ ਪੁੱਛਦੀ ਹੈ, "ਮੰਮੀ ਡੈਡੀ, ਤੁਸੀਂ ਇੱਥੇ ਕਿਵੇਂ?" ਐਨੇ 'ਚ ਪਿੱਛੇ ਸੁਨੀਲ ਪਹੁੰਚ ਜਾਂਦਾ ਹੈ ਤੇ ਉਸਦੇ ਪਿੱਛੇ ਪਿੱਛੇ ਜਾਨਕੀ ਪਹੁੰਚ ਜਾਂਦੀ ਹੈ, ਜੋ ਕਿ ਰੋਂਦੀ ਆ ਰਹੀ ਸੀ। ਉਹ ਸੋਚ ਰਹੀ ਸੀ, ਆਖਿਰਕਾਰ ਮੇਰਾ ਪੁੱਤ ਮੈਨੂੰ ਬ੍ਰਿਧਆਸ਼ਰਮ ਲੈ ਕੇ ਆ ਹੀ ਗਿਆ, ਮੈਨੂੰ ਇਸ ਤੋਂ ਇਹ ਉਮੀਦ ਨਹੀਂ ਸੀ। ਉਹ ਤਿੰਨੇ ਉੱਥੇ ਪਹੁੰਚ ਜਾਂਦੇ ਨੇ ਤੇ ਉੱਥੇ ਮਧੂ ਖੜ੍ਹੀ ਆਪਦੀ ਮਾਂ-ਬਾਪ ਕੋਲੇ ਰੋ ਰਹੀ ਹੁੰਦੀ ਹੈ ਤੇ ਉਹ ਕਹਿ ਰਹੀ ਹੁੰਦੀ ਹੈ ਕਿ ਤੁਹਾਨੂੰ ਇੱਥੇ ਕਿਹਨੇ ਛੱਡਿਆ? ਇੰਨੇ 'ਚ ਉੱਥੇ ਕੁਲਦੀਪ ਪਹੁੰਚ ਜਾਂਦਾ ਹੈ, ਮਧੂ ਦਾ ਭਾਈ। ਉਹ ਆ ਕੇ ਕਹਿੰਦਾ ਹੈ ਕਿ ਮੈਂ ਲੈ ਕੇ ਆਇਆ ਇੱਥੇ ਮੰਮੀ ਡੈਡੀ ਨੂੰ, ਮੈਂ ਇਹਨਾਂ ਕਰਕੇ ਘਰ 'ਚ ਬਹੁਤ ਤੰਗ ਸੀ, ਤਾਂ ਕਰਕੇ ਮੈਂ ਇਹਨਾਂ ਨੂੰ ਇੱਥੇ ਲੈ ਕੇ ਆਇਆ। ਤੇਰੀ ਭਾਬੀ ਨੂੰ ਵੀ ਪਸੰਦ ਨਹੀਂ ਸੀ ਕਿ ਆਹ ਘਰੇ ਰਹਿਣ, ਤਾਂ ਕਰਕੇ ਮੈਂ ਇਹਨਾਂ ਨੂੰ ਇੱਥੇ ਬ੍ਰਿਧਆਸ਼ਰਮ ਛੱਡ ਦਿੱਤੇ। ਇਸ ਤੋਂ ਬਾਅਦ ਮਧੂ ਉਹਨੂੰ ਕਹਿੰਦੀ ਹੈ ਕਿ ਤੈਨੂੰ ਸ਼ਰਮ ਨਹੀਂ ਆਈ? ਤੈਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਛੋਟੇ ਛੋਟੇ ਤੁਹਾਡਾ ਕਿੰਨਾ ਖਿਆਲ ਰੱਖਿਆ, ਤੇਰੀ ਹਰ ਖੁਸ਼ੀ ਪੂਰੀ ਕੀਤੀ, ਤੇਰੀ ਹਰ ਜਿੱਦ ਪੁਗਾਈ, ਫਿਰ ਵੀ ਤੂੰ ਇਹਨਾਂ ਨੂੰ ਬੁਢਾਪੇ ਵੇਲੇ ਬ੍ਰਿਧਆਸ਼ਰਮ 'ਚ ਛੱਡ ਰਿਹਾ। ਉਸ ਤੋਂ ਬਾਅਦ ਕੁਲਦੀਪ ਮਧੂ ਨੂੰ ਕਹਿੰਦਾ ਹੈ ਕਿ ਤੈਨੂੰ ਸ਼ਰਮ ਨਹੀਂ ਆਈ? ਤੂੰ ਆਪਦੀ ਮਾਵਾਂ ਵਰਗੀ ਸੱਸ ਨੂੰ ਇੱਥੇ ਲੈ ਕੇ ਆਏ ਹੈ, ਬੁਢਾਪੇ 'ਚ ਉਸ ਨੂੰ ਤੁਹਾਡੀ ਲੋੜ ਸੀ, ਹੁਣ ਤੁਸੀਂ ਇੱਥੇ ਛੱਡਣ ਆ ਗਏ। ਜਦੋਂ ਤੈਨੂੰ ਸ਼ਰਮ ਨਹੀਂ ਆਈ ਤੇ ਮੈਨੂੰ ਕਿਵੇਂ ਸ਼ਰਮ ਆ ਸਕਦੀ ਹੈ? ਇਸ ਤੋਂ ਬਾਅਦ ਮਧੂ ਇੱਕਦਮ ਚੁੱਪ ਕਰ ਜਾਂਦੀ ਹੈ, ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਹੈ। ਉਹਨੂੰ ਬਹੁਤ ਪਛਤਾਵਾ ਹੋ ਰਿਹਾ ਸੀ ਕਿ ਉਹਨੇ ਅਣਜਾਣਪਣੇ 'ਚ ਆਹ ਕੀ ਕਰ ਦਿੱਤਾ। ਉਹਨੇ ਕਦੇ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਮੇਰੇ ਮਾਂ-ਬਾਪ ਦਾ ਵੀ ਇਸ ਤਰ੍ਹਾਂ ਹਾਲ ਹੋਵੇਗਾ। ਉਹਨੂੰ ਹੁਣ ਸਭ ਕੁਝ ਸਮਝ ਆ ਗਿਆ ਸੀ। ਉਹ ਆਪਦੀ ਸੱਸ ਦੇ ਗਲ ਲੱਗ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗਦੀ ਹੈ, ਕਹਿੰਦੀ ਹੈ, "ਮੈਨੂੰ ਮਾਫ ਕਰ ਦੇ, ਮੇਰੇ ਕੋਲੇ ਐਡੀ ਵੱਡੀ ਭੁੱਲ ਹੋ ਗਈ, ਅੱਗੇ ਤੋਂ ਕਦੇ ਐਦਾਂ ਦੀ ਮੇਰੇ ਕੋਲੇ ਗਲਤੀ ਨਹੀਂ ਹੋਵੇਗੀ। ਘਰੇ ਚੱਲੋ, ਮੈਂ ਤੁਹਾਡੀ ਬਹੁਤ ਸੇਵਾ ਕਰਾਂਗੀ।" ਤੇ ਉਹ ਕੁਲਦੀਪ ਦੀਆਂ ਮਿੰਨਤਾਂ ਕਰਦੀ ਹੈ ਕਿ ਮੰਮੀ ਡੈਡੀ ਨੂੰ ਵੀ ਘਰੇ ਲੈ ਚੱਲ, ਇੱਥੇ ਇਹਨਾਂ ਦਾ ਜੀ ਨਹੀਂ ਲੱਗਣਾ, ਤੁਸੀਂ ਵੀ ਉਹਨਾਂ ਦੀ ਸੇਵਾ ਕਰੋ ਤੇ ਮੈਂ ਵੀ ਆਪਦੀ ਸੱਸ ਮਾਂ ਦੀ ਸੇਵਾ ਕਰਾਂਗੀ। ਉਸ ਤੋਂ ਬਾਅਦ ਸਾਰਿਆਂ ਦੇ ਚਿਹਰਿਆਂ ਤੇ ਮੁਸਕਾਨ ਆ ਜਾਂਦੀ ਹੈ, ਸਾਰੇ ਹੱਸਣ ਲੱਗ ਜਾਂਦੇ ਨੇ। ਫਿਰ ਮਧੂ ਨੂੰ ਇੱਕਦਮ ਕੁਝ ਸਮਝ ਨਹੀਂ ਆਉਂਦਾ ਕਿ ਕੀ ਹੋ ਗਿਆ। ਫਿਰ ਉਸ ਨੂੰ ਦੱਸਦੇ ਨੇ, ਇਹ ਸਭ ਸੀਨ ਕੁਲਦੀਪ ਨੇ ਕ੍ਰੀਏਟ ਕਰਿਆ ਸੀ। ਉਹ ਜਾਣ ਬੁੱਝ ਕੇ ਆਪਦੇ ਮੰਮੀ ਡੈਡੀ ਨੂੰ ਬ੍ਰਿਧਆਸ਼ਰਮ ਲੈ ਕੇ ਆਇਆ ਸੀ ਤਾਂ ਕਿ ਮਧੂ ਨੂੰ ਅਕਲ ਆ ਸਕੇ, ਤਾਂ ਕਿ ਉਹਨੂੰ ਪਤਾ ਲੱਗ ਸਕੇ ਕਿ ਆਪਦੇ ਮਾਂ-ਬਾਪ ਨਾਲ ਜਦੋਂ ਐਵੇਂ ਬੀਤਦੀ ਹੈ, ਕੁੜੀਆਂ ਦੇ ਦਿਲ ਤੇ ਕੀ ਬੀਤਦੀ ਹੈ। ਹੁਣ ਮਧੂ ਨੂੰ ਸਭ ਕੁਝ ਸਮਝ ਆ ਗਿਆ ਸੀ। ਫਿਰ ਸਾਰਾ ਪਰਿਵਾਰ ਖੁਸ਼ੀ-ਖੁਸ਼ੀ, ਹੁਣ ਮਧੂ, ਸੁਨੀਲ, ਜਾਨਕੀ ਤਿੰਨੇ ਰਾਜੀ ਖੁਸ਼ੀ ਰਹਿੰਦੇ ਨੇ। ਤਾਂ ਦੋਸਤੋ, ਬੁੱਢੇ ਮਾਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਨੂੰ ਬ੍ਰਿਧਆਸ਼ਰਮ 'ਚ ਕਦੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਤੁਸੀਂ ਬ੍ਰਿਧਆਸ਼ਰਮ 'ਚ ਦੇਖੇ ਹੋਣੇ, ਵੱਡੇ ਵੱਡੇ ਅਧਿਕਾਰੀਆਂ ਦੇ ਮਾਂ-ਬਾਪ ਹੀ ਬ੍ਰਿਧਆਸ਼ਰਮ 'ਚ ਹੁੰਦੇ ਨੇ। ਕਿਸੇ ਨੂੰ ਵੀ ਜਾ ਕੇ ਪੁੱਛ ਲਿਓ, ਕੋਈ ਕਹੇਗਾ ਮੇਰਾ ਪੁੱਤ ਕਲੈਕਟਰ ਹੈ, ਕੋਈ ਕਹੇਗਾ ਮੇਰਾ ਪੁੱਤ ਥਾਣੇਦਾਰ ਹੈ। ਆਮ ਘਰਾਂ ਦੇ ਬਜ਼ੁਰਗ ਕਦੇ ਵੀ ਬ੍ਰਿਧਆਸ਼ਰਮ 'ਚ ਨਹੀਂ ਹੁੰਦੇ। ਗਰੀਬਾਂ ਦੇ ਬਜ਼ੁਰਗ ਕਦੇ ਵੀ ਬ੍ਰਿਧਆਸ਼ਰਮ 'ਚ ਤੁਹਾਨੂੰ ਨਹੀਂ ਮਿਲਣਗੇ। ਇਸ ਕਰਕੇ ਆਪਦੇ ਮਾਂ-ਪਿਓ ਦੀ ਸੇਵਾ ਕਰਿਆ ਕਰੋ, ਉਹਨਾਂ ਦੀ ਸੰਭਾਲ ਕਰਿਆ ਕਰੋ। ਜਦੋਂ ਉਹਨਾਂ ਨੂੰ ਤੁਹਾਡੀ ਲੋੜ ਹੁੰਦੀ ਹੈ, ਉਦੋਂ ਤੁਸੀਂ ਸਾਥ ਨਾ ਛੱਡਿਆ ਕਰੋ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਵਧੀਆ ਲੱਗੀ ਜਾਂ ਮਾੜੀ ਲੱਗੀ, ਆਪਣੇ ਕਮੈਂਟ ਕਮੈਂਟ ਬਾਕਸ 'ਚ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।